ਅਥ ਤਰ ਤੋਰ ਜੁਮਲਾਰਜੁਨ ਤਾਰਬੋ। ਹੁਣ ਬ੍ਰਿਛ ਤੋੜ ਕੇ ਜਮਲਾਰਜੁਨ ਦਾ ਉਧਾਰ। ਸਵਈਆ। ਫੇਰ ਉਠੀ ਯਸ਼ੋਦਾ ਪਰ ਪਾਇਨ, ਤਾ ਕੀ ਕਰੀ ਬਹੁ ਭਾਤ ਬਡਾਈ। ਯਸ਼ੋਦਾ ਫਿਰ ਉੱਠੀ ਅਤੇ ਸ਼੍ਰੀ ਕ੍ਰਿਸ਼ਨ ਦੀ ਚਰਨੀ ਪੈ ਕੇ ਬਹੁਤ ਤਰ੍ਹਾਂ ਨਾਲ ਵਡਿਆਈ ਕੀਤੀ। ਹੇ ਜਗ ਕੇ ਪਤ ਹੇ ਕਰੁਣਾ ਨਿਧ, ਹੋਏ ਅਜਾਨ ਕਹਿਓ ਮਮ ਮਾਈ। ਹੇ ਜਗਤ ਦੇ ਸੁਆਮੀ, ਹੇ ਕਰੁਣਾ ਨਿਧਾਨ, ਮੈਂ ਬੇਸਮਝੀ ਵਿੱਚ ਆਪਣੇ ਆਪ ਨੂੰ ਤੁਹਾਡੀ ਮਾਤਾ ਅਖਵਾਉਣ ਲੱਗੀ। ਸਾਰੇ ਛਿਮੋ ਹਮਰੋ ਤੁਮ ਔਗੁਣ, ਹੋਏ ਮਤ ਮੱਦ ਕਰੀ ਜੋ ਢਿਡਾਈ। ਮੇਰੇ ਸਾਰੇ ਅਵਗੁਣ ਖਿਮਾ ਕਰ ਦਿਓ ਜੋ ਮੈਂ ਤੁੱਛ ਬੁੱਧੀ ਵਾਲੀ ਅਤੇ ਠੀਣਤਾ ਨਾਲ ਕੀਤੇ ਹਨ। ਮੀਟ ਲਿਓ ਮੁਖ ਤੋ ਹਰ ਜੀ, ਤਹਿ ਪੈ ਮਮਤਾ ਡਰ ਬਾਤ ਛਿਪਾਈ। ਤਦੋਂ ਸ਼੍ਰੀ ਕ੍ਰਿਸ਼ਨ ਨੇ ਮੂੰਹ ਬੰਦ ਕਰ ਲਿਆ ਅਤੇ ਉਸ ਉੱਤੇ ਮਮਤਾ ਪਾ ਕੇ ਗੱਲ ਲੁਕਾ ਲਈ। ਕਬਿਤ ਕਰੁਣਾ ਕੈ ਯਸ਼ੋਦਾ ਕਹਿਓ ਹੈ, ਇਮ ਗੋਪਨ ਸੋ ਖੇਲਬੇ ਕੇ ਕਾਜ ਤੋਰ ਲਿਆਏ ਗੋਪ ਬਨ ਸੋ। ਕਿਰਪਾ ਪੂਰਵਕ ਯਸ਼ੋਦਾ ਨੇ ਗੋਪੀਆਂ ਨੂੰ ਇਸ ਤਰ੍ਹਾਂ ਕਿਹਾ ਕਿ ਖੇਡਣ ਲਈ ਗਵਾਲ ਬਾਲਕ ਬਣ ਵਿੱਚੋਂ ਸੋਟੀਆਂ ਛਿੱਟੀਆਂ ਤੋੜ ਲਿਆਏ ਹਨ। ਬਾਰਕੋ ਕੇ ਕਹੇ ਕਰ ਕ੍ਰੋਧ ਮਨ ਆਪਣੇ ਮੈਂ, ਸਿਆਮ ਕੋ ਪ੍ਰਹਾਰ ਤਨ ਲਾਗੀ ਛੁਛਕਨ ਸੋ। ਬਾਲਕਾਂ ਦੇ ਕਹੇ ਤੇ ਯਸ਼ੋਦਾ ਨੇ ਆਪਣੇ ਮਨ ਵਿੱਚ ਕ੍ਰੋਧ ਕਰਕੇ ਸ਼੍ਰੀ ਕ੍ਰਿਸ਼ਨ ਦੇ ਸਰੀਰ ਉੱਤੇ ਮਾਰਨ ਲੱਗ ਗਈ ਹੈ। ਦੇਖ ਦੇਖ ਲਾਸਨ ਕੋ ਰੋਵੈ, ਸੁਤ ਰੋਵੈ, ਮਾਤ ਕਹੈ, ਕਬ ਸਿਆਮ ਮਹਾ ਮੋਹਿ ਕਰ ਮਨ ਸੋ। ਸਰੀਰ ਉੱਤੇ ਪਈਆਂ ਲਾਸਾਂ ਨੂੰ ਵੇਖ ਵੇਖ ਕੇ ਪੁੱਤਰ ਰੋਂਦਾ ਹੈ ਅਤੇ ਪੁੱਤਰ ਨੂੰ ਰੋਂਦਾ ਵੇਖ ਕੇ ਮਾਤਾ ਰੋਂਦੀ ਹੈ। ਸਿਆਮ ਕਵੀ ਕਹਿੰਦੇ ਹਨ, ਮਾਤਾ ਦੇ ਮਨ ਵਿੱਚ ਮਹਾਮੋਹ ਜਾਗ ਪਿਆ ਹੈ। ਰਾਮ ਰਾਮ ਕਹਿ ਸਭੋ ਮਾਰਬੇ ਕੀ, ਕਹਾਂ ਚਲੀ ਸਾ ਮੋਹੇ ਨਾ ਬੋਲੀਏ ਰੀ, ਐਸੇ ਸਾਧ ਜਨ ਸੋ। ਗੋਪੀਆਂ ਕ੍ਰਿਸ਼ਨ ਦੀਆਂ ਲਾਸਾਂ ਨੂੰ ਵੇਖ ਕੇ ਰਾਮ ਰਾਮ ਕਹਿਣ ਲੱਗੀਆਂ ਹਨ ਕਿ ਮਾਰਨਾ ਤਾਂ ਇੱਕ ਪਾਸੇ, ਅਜਿਹੇ ਸਾਧ ਵਿਅਕਤੀ ਦੇ ਸਾਹਮਣੇ ਤਾਂ ਬੋਲਣਾ ਵੀ ਨਹੀਂ ਬਣਦਾ। ਦੋਹਰਾ। ਖੀਰ ਬਿਲੋਵਨ ਕੋ ਉਠੀ ਯਸ਼ੋਦਾ ਹਰ ਕੀ ਮਾਈ। ਸ਼੍ਰੀ ਕ੍ਰਿਸ਼ਨ ਦੀ ਮਾਤਾ ਯਸ਼ੋਦਾ ਦਹੀਂ ਰਿੜਕਣ ਲਈ ਉੱਠੀ ਹੈ। ਮੁਖ ਤੇ ਗਾਵੈ ਪੂਤ ਗੁਣ, ਮਹਿਮਾ ਕਹੀ ਨਾ ਜਾਏ।
ਅਤੇ ਮੂੰਹ ਤੋਂ ਪੁੱਤਰ ਦੇ ਗੁਣ ਗਾਉਂਦੀ ਹੈ, ਜਿਸ ਦੀ ਮਹਿਮਾ ਦਾ ਕਥਨ ਨਹੀਂ ਕੀਤਾ ਜਾ ਸਕਦਾ। ਸਵਈਆ। ਏਕ ਸਮੈ ਯਸ਼ੋਦਾ ਸੰਗ ਗੋਪਿਨ ਖੀਰ ਮਥੇ ਕਰ ਲੈ ਕਰ ਮਧਾਣੀ। ਇੱਕ ਵਾਰ ਯਸ਼ੋਦਾ ਗੋਪੀਆਂ ਨਾਲ ਰਲ ਕੇ ਹੱਥ ਵਿੱਚ ਮਧਾਣੀ ਲੈ ਕੇ ਦਹੀਂ ਰਿੜਕਣ ਲੱਗੀ। ਉੱਪਰ ਕੋ ਕਟ ਸੋ ਕਟ ਕੈ ਪਟ ਰੋ ਮਨ ਮੈਂ ਹਰ ਜੋਤ ਸਮਾਨੀ। ਲੱਕ ਉੱਪਰ ਕਸਵਾਂ ਪਟਕਾ ਬੰਨ੍ਹਣ ਵਾਲੇ ਸ਼੍ਰੀ ਕ੍ਰਿਸ਼ਨ ਦੀ ਜੋਤ ਯਸ਼ੋਦਾ ਦੇ ਮਨ ਵਿੱਚ ਸਮਾਈ ਹੈ। ਘੰਟਕਾ ਸ਼ੂਦਰ ਕਸੀ ਤਹਿ ਉੱਪਰ ਸਿਆਮ ਕਹੀ ਤਹਿ ਕੀ ਜੋ ਕਹਾਣੀ। ਉਸ ਉੱਤੇ ਨਿੱਕੀਆਂ ਨਿੱਕੀਆਂ ਘੁੰਗਰੂਆਂ ਵਾਲੀ ਤੜਾਗੀ ਕੱਸੀ ਹੋਈ ਸੀ। ਉਸ ਦਾ ਬਿਰਤਾਂਤ ਸਿਆਮ ਕਵੀ ਨੇ ਕਿਹਾ ਹੈ। ਦਾਨ ਓ ਪਰਕਾਮ ਕੀ ਸੁਧ ਕੈ ਮੁਖ ਤੈ ਹਰ ਕੀ ਸੁਭ ਗਾਵਤ ਬਾਨੀ। ਸ਼੍ਰੀ ਕ੍ਰਿਸ਼ਨ ਦੇ ਦਾਨ ਅਤੇ ਪਰਾਕਰਮ ਨੂੰ ਯਾਦ ਕਰਕੇ ਯਸ਼ੋਦਾ ਮੁਖ ਤੋਂ ਹਰ ਦੇ ਸ਼ੁਭ ਗੀਤ ਗਾਉਂਦੀ ਹੈ। ਖੀਰ ਭਰਿਓ ਜਬ ਹੀ ਤਹਿ ਕੋ ਕੁਚ ਤੋ ਹਰ ਜੀ ਤਬ ਹੀ ਫੁਨ ਜਾਗੇ। ਜਦੋਂ ਯਸ਼ੋਦਾ ਦੇ ਥਣ ਦੁੱਧ ਨਾਲ ਭਰ ਗਏ ਤਦੋਂ ਸ਼੍ਰੀ ਕ੍ਰਿਸ਼ਨ ਜੀ ਵੀ ਜਾਗ ਪਏ। ਪੇ ਸੋ ਪਿਆਵੋ ਹੇ ਯਸ਼ੋਦਾ ਪ੍ਰਭ ਜੀ ਇਹ ਹੀ ਰਸ ਮੈਂ ਅਨੁਰਾਗੇ। ਅਤੇ ਕਹਿਣ ਲੱਗੇ, ਹੇ ਯਸ਼ੋਦਾ ਮਾਤਾ, ਮੈਨੂੰ ਦੁੱਧ ਪਿਆਓ। ਅਤੇ ਸ਼੍ਰੀ ਕ੍ਰਿਸ਼ਨ ਇਸ ਗੱਲ ਦੇ ਲੋਰ ਵਿੱਚ ਮਸਤ ਹੋ ਗਏ। ਦੂਧ ਫਟਿਓ ਹੋਏ ਬਾਸਨ ਤੇ ਤਬ ਧਾਏ ਚਲੀ ਇਹ ਰੋਵਨ ਲਾਗੇ। ਇਤਨੇ ਵਿੱਚ ਬਰਤਨ ਵਿੱਚ ਪਿਆ ਦੁੱਧ ਫਟ ਗਿਆ ਅਥਵਾ ਉੱਬਲ ਚੱਲਿਆ। ਤਦ ਦੁੱਧ ਨੂੰ ਸੰਭਾਲਣ ਲਈ ਯਸ਼ੋਦਾ ਗਈ ਅਤੇ ਸ਼੍ਰੀ ਕ੍ਰਿਸ਼ਨ ਰੋਣ ਲੱਗੇ। ਕ੍ਰੋਧ ਕਰਿਓ ਮਨ ਮੈਂ ਬ੍ਰਿਜ ਕੇ ਪਤ ਪੈ ਘਰ ਤੇ ਉੱਠ ਬਾਹਰ ਭਾਗੇ। ਇਸ ਗੱਲ ਕਰਕੇ ਸ਼੍ਰੀ ਕ੍ਰਿਸ਼ਨ ਦੇ ਮਨ ਵਿੱਚ ਗੁੱਸਾ ਆਇਆ ਅਤੇ ਉਹ ਘਰ ਤੋਂ ਉੱਠ ਕੇ ਬਾਹਰ ਨੂੰ ਭੱਜ ਗਏ। ਦੋਹਰਾ। ਕ੍ਰੋਧ ਭਰੇ ਹਰ ਜੀ ਮਨੈ ਘਰ ਤੇ ਬਾਹਰ ਜਾਏ। ਮਨ ਵਿੱਚ ਗੁੱਸੇ ਨਾਲ ਭਰੇ ਹੋਏ ਸ਼੍ਰੀ ਕ੍ਰਿਸ਼ਨ ਬਾਹਰ ਜਾ ਕੇ ਸੰਗ ਸਖਾ ਲੈ ਕੱਪ ਸਬੈ ਆਏ ਸੈਨ ਬਣਾਏ। ਬਾਲਕਾ ਅਤੇ ਬੰਦਰਾਂ ਨੂੰ ਨਾਲ ਲੈ ਕੇ ਸੈਨਾ ਬਣਾ ਕੇ ਘਰ ਪਰਤੇ। ਪਾਥਰ ਕੋ ਗਹਿ ਕਹਿ ਕਰੈ ਦੀਨੋ ਮਟ ਸੋ ਪਗਾਏ। ਵੱਟਿਆਂ ਨੂੰ ਹੱਥ ਵਿੱਚ ਫੜ ਕੇ ਮੱਟ ਨੂੰ ਭੰਨ ਦਿੱਤਾ। ਖੀਰ ਦਸੋ ਦਿਸ ਬਹਿ ਚੱਲਿਓ ਓ ਪੀਨੋ ਹਰ ਧਾਏ।
ਅਤੇ ਦੁੱਧ ਹਰ ਪਾਸੇ ਵਹਿ ਚੱਲਿਆ ਅਤੇ ਬੰਦਰ ਹਰ ਉਸ ਨੂੰ ਪੀਣ ਲਈ ਭੱਜ ਪਏ। ਸਵਈਆ। ਸੈਨ ਬਨਾਏ ਭਲੋ ਹਰ ਜੀ, ਯਸ਼ੁਦਾ ਦਦ ਕੋ ਮਿਲ ਲੂਟਣ ਲਾਏ। ਸ਼੍ਰੀ ਕ੍ਰਿਸ਼ਨ ਬਾਲਕਾ ਅਤੇ ਬੰਦਰਾਂ ਦੀ ਚੰਗੀ ਫੌਜ ਬਣਾ ਕੇ ਯਸ਼ੋਦਾ ਦੇ ਦਹੀਂ ਨੂੰ ਮਿਲ ਕੇ ਲੁੱਟਣ ਲੱਗ ਗਏ। ਹਾਥਨ ਮੈਂ ਗਹਿ ਕੈ ਸਭ ਬਾਸਨ ਕੈ, ਬਲ ਕੋ ਚੁਹ ਔਰ ਬਗਾਏ। ਹੱਥਾਂ ਵਿੱਚ ਸਾਰੇ ਬਰਤਨ ਫੜ ਕੇ ਜ਼ੋਰ ਨਾਲ ਚੌਹਾਂ ਪਾਸੇ ਵਗਾ ਮਾਰੇ। ਫੂਟ ਗਏ ਵਹਿ ਫੈਲ ਪਰਿਓ, ਦਦ ਭਾਵ ਇਹ ਕਬ ਕੇ ਮਨ ਆਏ। ਜਿਸ ਕਰਕੇ ਬਰਤਨ ਫੁੱਟ ਗਏ ਅਤੇ ਉਹਨਾਂ ਵਿਚਲਾ ਦਹੀਂ ਖਿੱਲਰ ਗਿਆ। ਇਸ ਦਾ ਭਾਵ ਕਵੀ ਦੇ ਮਨ ਵਿੱਚ ਇੰਜ ਆਇਆ। ਕੰਸ ਕੋ ਮੀਜ ਨਿਕਾਰਨ ਕੋ ਅਗੁਆ ਜਨ ਆਗਮ ਕਾਨੈ ਜਨਾਏ। ਮਾਨੋ ਕੰਸ ਦੀ ਮਿੱਝ ਕੱਢਣ ਦਾ ਅਗਾਊ ਸੰਕੇਤ ਸ਼੍ਰੀ ਕ੍ਰਿਸ਼ਨ ਨੇ ਜਣਾ ਦਿੱਤਾ ਹੋਵੇ। ਫੋਰ ਦਏ ਤਿਨ ਜੋ ਸਭ ਬਾਸਨ, ਕ੍ਰੋਧ ਭਰੀ ਯਸ਼ੋਦਾ ਤਬ ਧਾਈ। ਉਹਨਾਂ ਨੇ ਜਦ ਸਾਰੇ ਬਰਤਨ ਤੋੜ ਦਿੱਤੇ ਤਦ ਗੁੱਸੇ ਨਾਲ ਭਰੀ ਯਸ਼ੋਦਾ ਉਹਨਾਂ ਨੂੰ ਪਕੜਨ ਲਈ ਪਿੱਛੇ ਦੌੜੀ। ਫਾਦ ਚੜੇ ਕਪ ਰੂਖਣ ਰੂਖਣ, ਗੁਆਰਨ ਗੁਆਰਨ ਸੈਨ ਭਗਾਈ। ਬੰਦਰ ਛਾਲਾਂ ਮਾਰ ਕੇ ਦਰਖਤੋਂ ਦਰਖਤ ਚੜ੍ਹ ਕੇ ਖਿਸਕ ਗਏ ਅਤੇ ਗਵਾਲ ਬਾਲਕਾ ਦੀ ਸੈਨਾ ਵੀ ਸੰਕੇਤ ਨਾਲ ਸ਼੍ਰੀ ਕ੍ਰਿਸ਼ਨ ਨੇ ਭਜਾ ਦਿੱਤੀ। ਦੌਰਤ ਦੌਰ ਤਬੈ ਹਰਜੀ, ਬਸੁਧਾ ਪਰ ਆਪਣੀ ਮਾਤ ਹਰਾਈ। ਸ਼੍ਰੀ ਕ੍ਰਿਸ਼ਨ ਵੀ ਦੌੜੇ ਅਤੇ ਦੌੜ ਦੌੜ ਕੇ ਉਹਨਾਂ ਨੇ ਆਪਣੀ ਮਾਤਾ ਯਸ਼ੋਦਾ ਨੂੰ ਹਰਾ ਦਿੱਤਾ, ਭਾਵ ਥਕਾ ਦਿੱਤਾ। ਸਿਆਮ ਕਹੈ ਫਿਰ ਕੈ ਬ੍ਰਿਜ ਕੈ, ਪਤ ਊਖਨ ਸੋ ਫੁਨ ਦੇਹ ਬੰਧਾਈ। ਸਿਆਮ ਕਵੀ ਕਹਿੰਦੇ ਹਨ, ਫਿਰ ਸ਼੍ਰੀ ਕ੍ਰਿਸ਼ਨ ਨੇ ਆਪਣੀ ਦੇਹ ਉਖਲ ਚਾਵਲ ਛੱਟਣ ਵਾਲਾ ਚੱਟੂ ਨਾਲ ਬਣਵਾ ਦਿੱਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।